ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਨੌਂ ਵੱਜ ਗਏ ਨੇ ਸਵੇਰ ਦੇ ਤੇ ਰੋਟੀ ਮੈਂ ਹੁਣ ਲੱਗੀ ਆਂਗੀ। ਪਹਿਲਾਂ ਮੈਨੂੰ ਇਹ ਹੋ ਗਿਆ ਵੀ ਹਨਾ ਜਦੋਂ ਪਕਾਵਾਂਗੇ ਉਦੋਂ ਖਾਵਾਂਗੇ ਰੋਟੀ। ਤੇ ਕੰਮ ਕਰ ਲਏ ਨੇ, ਪੋਚੇ ਲੱਗ ਗਏ ਨੇ, ਕੱਪੜਿਆਂ ਦਾ ਅੱਧ ਵਿਚਾਲੇ ਹੋਇਆ ਪਿਆ, ਅੱਧੇ ਧੋਤੇ ਪਏ ਨੇ, ਅੱਧੇ ਚੱਲੀ ਜਾਂਦੀ ਹੈ ਮਸ਼ੀਨ। ਮੈਂ ਇਕੱਠੀ ਸੁੱਕਣੇ ਪਾਵਾਂਗੇ ਫਿਰ, ਤੇ ਫਿਰ ਉਹ ਇਕੱਠੀ ਸੁੱਕ ਜਾਣਗੇ। ਬਸ ਰੋਟੀ ਪਕਾ ਕੇ ਪਹਿਲਾਂ ਮੈਂ ਕੱਪੜੇ ਪਾਣੀ ਨਿਚੋੜ ਕੇ ਪਾਉਂਗੀ, ਫਿਰ ਰਸੋਈ 'ਚ ਪੋਚਾ ਲਾਉਂ। ਉਧਰ ਕਮਰੇ ਬਰਾਂਡੇ ਦਰਵਾਜ਼ਿਆਂ 'ਚ ਸਾਰਿਆਂ 'ਚ ਪੋਚਾ ਲੱਗ ਚੁੱਕਿਆ। ਤੇ ਆਪਾਂ ਬਣਾਉਣੇ ਆ ਜੀ ਰੋਟੀ। ਤੇ ਪਰਾਤ ਵੀ ਮੈਂ ਧੋ ਦਿੱਤੀ ਹੈ, ਆਟਾ ਮੈਂ ਡੱਬੇ 'ਚ ਕੱਢ ਲਿਆ ਗੁੰਨ ਕੇ ਤੇ ਪਰਾਤ ਮੈਂ ਧੋ ਦਿੱਤੀ ਹੈ। ਆਪਣੇ ਨਾ ਡੱਬੇ 'ਚ ਹਲਦੀ ਮੁੱਕੀ ਪਈ ਸੀਗੀ, ਜਿਹੜੀ ਆਪਣੀ ਹਲਦੀ ਪਈ ਹੋਈ ਉਹ ਛਾਨਣ ਵਾਲੀ ਸੀਗੀ ਤੇ ਛਾਣੀ ਨਹੀਂ ਸੀ ਮੈਂ, ਔਰ ਓਨੀ ਕੁ ਜਿੰਨਾ ਕੁ ਡੱਬਾ ਭਰ ਦਿੰਦੀ ਆ ਓਨੀ ਕੁ ਛਾਣ ਲਾਣੀ। ਹੁਣ ਉਹ ਛਾਣ ਕੇ ਹਲਦੀ ਤੇ ਪਰਾਤ ਧੋ ਕੇ ਧੁੱਪੇ ਸੁਕਾ ਕੇ ਫਿਰ ਹੁਣ ਮੈਂ ਛਾਣ ਕੇ ਹਲਦੀ ਧੁੱਪੇ ਧਰੀ ਆ। ਮਿਰਚਾਂ ਦੇਖਿਆ, ਮਿਰਚਾਂ ਮੁੱਕੀਆਂ ਪਈਆਂ ਨੇ, ਹੁਣ ਦੁਕਾਨ ਤੋਂ ਲਿਆਉਣੀਆਂ ਪੈਣਗੀਆਂ, ਪਿਹਾਈਆਂ ਹੋਈਆਂ ਹੱਥਾਂ ਨੂੰ ਹੈ ਨਹੀਂ। ਹੁਣ ਜਿਹੜੀ ਸਬਜ਼ੀ ਬਣਾਈ ਆ ਮੈਂ ਕੱਦੂ ਦੀ, ਇਹ 'ਚ ਹਰੀਆਂ ਮਿਰਚਾਂ ਹੀ ਪਾਈਆਂ ਨੇ, ਬਾਹਲੀ ਤੱਤੀ ਨਾ ਹੋ ਜੇ। ਦੁੱਧ ਵਾਲੀ ਕੱਦੂ ਦੀ ਸਬਜ਼ੀ ਬਣਾਈ ਹੈਗੀ, ਕੱਦੂ ਨੂੰ ਬਹੁਤ ਜੀ ਕਰਦਾ ਸੀਗਾ। ਤੇ ਬਸ ਹੁਣ ਮੈਂ ਅਹ ਸਰਦਾਰ ਜੀ ਵੱਟਾਂ ਪਾਉਣ ਗਏ ਨੇਗੇ, ਪਾਣੀ ਧਾਣੀ ਪਿਆਏ, ਕੱਖ ਕੰਡਾ ਪਾਤਾ, ਬਸ ਰੋਟੀ ਬਣਾਉਣ ਵਾਲੀ ਰਹੇਗੀ ਤੇ ਇੱਕ ਰਸੋਈ ਸਾਫ਼ ਕਰਨ ਵਾਲੀ ਰਹੇਗੀ। ਬਸ ਐ ਤਾਂ ਲੱਗੂ ਦੋ ਡੂਢ ਘੰਟਾ ਕੰਮਾਂ ਤੇ। ਨਿੱਕੀ ਨਹੀਂ ਬਰੀਕੀ ਹੁੰਦੇ ਨੇ ਨਾ, ਬਰੀਕੀ ਕੰਮਾਂ ਤੇ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਦਾ। ਤੇ ਮੈਂ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਣੇ ਹੌਲੀ ਹੌਲੀ ਹਨਾ। ਤੇ ਅੱਜ ਖੁਸ਼ਖਬਰੀ ਹੈ ਇੱਕ ਵਧੀਆ, ਤੇ ਆਪਣੇ ਕੱਟੇ ਨੇ ਚੁੰਗ ਲਿਆ। ਅਹ ਰਾਤ ਨਾ ਮੈਂ ਦੁੱਧ ਪਿਆ ਤਾ ਉਹਨੂੰ ਬੱਠਲ 'ਚ, ਡਾਕਟਰ ਕਹਿੰਦਾ ਨਿੰਬੂ ਚਾਰ ਦੋ ਇਹਨੂੰ। ਮੈਂ ਨਿੰਬੂ ਛਿੱਲ ਕੇ ਨਾ ਨਿੰਬੂ ਦੀਆਂ ਫਾੜੀਆਂ ਦੋ ਤਿੰਨ ਵਾਰੀ ਦੋ ਨਿੰਬੂ ਪਿਆ ਖਵਾ ਤੇ, ਤੇ ਰਾਤ ਦੁੱਧ ਪੀ ਲਿਆ, ਤੜਕੇ ਚੁੰਗ ਲਿਆ। ਮੈਨੂੰ ਬਹੁਤ ਹੀ ਖੁਸ਼ੀ ਹੋਈ। ਸਰਦਾਰ ਜੀ ਨੂੰ ਮੈਂ ਸੁੱਤੇ ਉੱਠਦਿਆਂ ਨੂੰ ਖੁਸ਼ਖਬਰੀ ਦਿੱਤੀ, ਸਰਦਾਰ ਜੀ ਨੂੰ ਮੈਂ ਸੁੱਤੇ ਉੱਠਦਿਆਂ ਨੂੰ ਖੁਸ਼ਖਬਰੀ ਦਿੱਤੀ ਹਨਾ।
ਕੋਟ ਪਾ ਲੈ।
ਤੇ ਚੱਲ ਬਾਅਦ ਚ ਰਹੂਗਾ ਕੱਟਾ, ਤੇ ਤੂੰ ਹੱਸੀ ਵੀ ਕੱਟੇ ਦੀ ਖੁਸ਼ਖਬਰੀ ਕਹਿੰਦੇ ਆ। ਤੇ ਹੁਣ ਮਿਲ ਗਿਆ ਆਪਾਂ ਨੂੰ ਕੰਮ, ਵਧੀਆ ਬਣ ਗਿਆ। ਹੁਣ ਆਪਾਂ ਰੋਟੀ ਖਾ ਲਾਂਗੇ। ਜਦ ਕੁੜੀ ਰੋਟੀ ਖਾ ਲਓ ਹੁਣ ਤੁਸੀਂ ਗਰਮ ਗਰਮ, ਮੇਰਾ ਗਰਮ ਲਾਈਆਂ ਨਾ ਫੇਰ ਹੀ ਫਾਇਦਾ। ਤਾਂ ਹੀ ਅਸੀਂ ਆਖਿਆ ਜਦੋਂ ਰੋਟੀ ਖਾਵਾਂਗੇ ਉਦੋਂ ਪਕਾ ਲਾਂਗੇ। ਫਿਰ ਹੁਣ ਤਾਂ ਠੰਡ 'ਚ ਤੱਤੀ ਤੱਤੀ ਰੋਟੀ ਵਧੀਆ ਲੱਗਿਆ ਕਰੂ। ਠੰਡ ਹੋ ਗਈ, ਤਿੰਨ ਦਿਨ ਹੋ ਗਏ ਬਹੁਤ ਠੰਡ ਹੁੰਦੀ ਆ, ਹਵਾ ਚੱਲਦੀ ਆ। ਜਿੱਦੇ ਦੀਆਂ ਕਣੀਆਂ ਜਿਹੀਆਂ ਪਈਆਂ ਨੇ, ਕਿਤੇ ਨੇੜੇ ਤੇੜੇ ਵੱਧ ਮੀਂਹ ਪਿਆ ਸਾਡੇ ਤਾਂ।
ਗੜੇ ਪਏ ਨੇ ਮੋਗੇ ਕੰਨੀ।
ਗੜੇ ਪਏ ਨੇ ਬੂ, ਜਿੱਧਰ ਫਸਲਾਂ ਖੜੀਆਂ ਨੇ ਉਧਰ ਤਾਂ ਔਖਾ ਹੀ ਹੋ ਗਿਆ ਫਿਰ ਗੜਿਆਂ ਦਾ।
ਬਹੁਤ ਭੈਣ ਭਾਈਆਂ ਨੇ ਜੀਰੀਆਂ ਖੜੀਆਂ ਨੇ ਹਨਾ। ਹੁਣ ਸਾਡੇ ਤਾਂ ਕਣੀ ਪਈਆਂ ਨੇ, ਜ਼ਿਆਦਾ ਮੀਂਹ ਨਹੀਂ ਪਿਆ ਹੈਗਾ। ਪਾ ਲਓ ਪੁੱਤ ਸਬਜ਼ੀ, ਖਾ ਲਓ ਰੋਟੀ, ਦਹੀਂ ਪਾਉਣੀ ਦਹੀਂ ਪਾ ਲਓ, ਲੱਸੀ ਬਣਾਉਣੀ ਹੈ ਲੱਸੀ ਬਣਾ ਲਓ ਦਹੀਂ ਦੀ ਗ੍ਰਾਈਂਡਰ ਨਾਲ। ਲੋ ਜੀ, ਜਿਹੜੇ ਟਾਈਮ ਆ ਬਾਰਾਂ ਵੱਜ ਗਏ ਨੇ। ਮੈਂ ਨਾ ਇਹ ਕੱਪੜਿਆਂ ਦੇ ਪਾਸੇ ਪਲਟਦੀਆਂ, ਸੁੱਕ ਜਾਣਗੀਆਂ, ਕਿਉਂ ਲਾਉਣ ਵਾਲੇ ਸੂਟ ਨੇ, ਮਸਾਂ ਸੁੱਕਦੇ ਨੇ ਹਨਾ। ਪਾਸੇ ਬਦਲ ਕੇ ਹੁਣ ਤਾਂ ਸੁਨੇਹਾ ਧੋ ਕੇ ਸੁੱਕਿਆ ਕਰਨਗੇ ਮੋਟੇ ਕੱਪੜੇ ਲਾਉਣਾ ਲੂਣਾ ਵਾਲੇ। ਤੇ ਆਪਾਂ ਧਰਾਂਗੇ ਜੀ ਸਾਗ। ਸਾਗ ਉਹ ਧੋਤਾ ਆਪਾਂ ਨੇ, ਧੋ ਕੇ ਢੱਕਤਾ ਚੁੱਲ੍ਹੇ ਮੂਹਰੇ। ਸਰਦਾਰ ਜੀ ਆਪਣੇ ਗੁਆਂਢੀਆਂ ਲਿਆਏ ਨੇ ਖੇਤੋਂ, ਤੋੜੀਏ ਸਾਗ ਕੱਚਾ ਕੱਚਾ ਬਹੁਤ ਸੋਹਣਾ। ਮੱਖੀਆਂ ਤੋਂ ਮਹਾ ਢੱਕਤਾ, ਹੁਣ ਹੋ ਜਿਆ ਪਾਲਕ ਇਹਦਾ। ਤੇ ਤੋੜੀਏ ਦਾ ਸਾਗ ਕੱਚਾ ਕੱਚਾ ਸੋਹਣਾ ਬਣੂਗਾ ਹਨਾ, ਸੋਹਣਾ ਰਿੱਝੂਗਾ। ਉਦੋਂ ਪਹਿਲਾਂ ਸਭ ਤੋਂ ਔਖ ਹੁੰਦੀ ਹੈਗੀ ਆਪਾਂ ਨੂੰ ਲਸਣ ਛਿੱਲਣ ਦੀ ਹਨਾ। ਫੇਰ ਵੀ ਲਸਣ ਕਿਵੇਂ ਛਿੱਲਾਂਗੇ, ਜਿਹੜਾ ਲਸਣ ਹੁੰਦਾ ਉਹ ਬਰੀਕ ਹੁੰਦਾ। ਦੇਖੋ ਮੈਂ ਨਾ ਥੋੜਾ ਜਿਹਾ ਤੇਲ ਲਾ ਕੇ ਸਾਗ ਧੋਣ ਤੋਂ ਪਹਿਲਾਂ, ਗੰਢੀ ਡਿੱਗ ਪਈ, ਸਾਗ ਧੋਣ ਤੋਂ ਪਹਿਲਾਂ ਤੇਲ ਲਾ ਕੇ ਧਰਤਾ ਤੀ। ਦੇਖੋ ਸਾਰਾ ਲਸਣ ਛਿੱਲਿਆ ਗਿਆ। ਆਪਾਂ ਲਸਣ ਇਹਦੇ ਵਿੱਚ ਚੁਗ ਲਾਂਗੇ, ਸੰਡ ਦਾਂਗੇ। ਜਿਹੜਾ ਕੂੜਾ ਨਿਕ ਸੰਡੇ ਤੋਂ ਨਿਕਲਿਆ ਸੰਡੇ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਸਲ ਕੇ ਸੰਡ ਲਾਂਗੇ, ਕਿਉਂਕਿ ਇਸ ਤਰ੍ਹਾਂ ਬਹੁਤ ਸੌਖਾ ਤਰੀਕਾ। ਜਿਹੜੀਆਂ ਭੈਣਾਂ ਦਾ ਲਸਣ ਬਰੀਕ ਹੈ ਨਾ, ਇਸ ਤਰ੍ਹਾਂ ਕਰ ਲੈਣਾ, ਸਾਰਾ ਛਿਲਕਾ ਲਹਿ ਗਿਆ। ਤੇਲ ਕੋਈ ਵੀ, ਚਾਹੇ ਰਿਫਾਈਂਡ ਲਾ ਲਓ ਚਾਹੇ ਸਰੋਂ ਦਾ ਲਾ ਲਓ, ਆ ਛਿੱਲਿਆ ਗਿਆ ਨਾ ਸਾਰਾ। ਆਪਾਂ ਬਸ ਹੁਣ ਜਿਹੜੀਆਂ ਗੰਢੀਆਂ ਰਹਿ ਗਈਆਂ ਆਏ ਮਾਸਲ, ਚਾਹੇ ਪੌਣੇ ਚ ਪਾ ਕੇ ਮਸਲ ਲਓ ਤਾਂ ਵੀ ਇੱਕੋ ਹੀ ਗੱਲ ਹੈ ਹਨਾ। ਚਾਹੇ ਪੌਣੇ ਚ ਪਾ ਕੇ ਮਸਲ ਲਓ ਚਾਹੇ ਮਸਲ ਲਓ। ਤੇ ਆਪਾਂ ਇਹਨੂੰ ਸੰਡ ਲਾਂਗੇ ਹੁਣ। ਸੰਡ ਕੇ ਮੈਂ ਉਧਰ ਲਿਆਉਂ, ਕਿਉਂਕਿ ਇੱਥੇ ਹਵਾ ਨਾਲ ਕੂੜਾ ਭੱਜਿਆ ਆਊਗਾ। ਲਸਣ ਦਾ ਕੂੜਾ ਤਾਂ ਊਂ ਹੀ ਭੱਜਦਾ ਹਨਾ, ਮਾੜੇ ਜਿਹੇ ਬੁੱਲੇ ਨਾਲ। ਅੱਜ ਦੋ ਤਿੰਨ ਦਿਨ ਹੋ ਗਏ ਠੰਡੀ ਹਵਾ ਚੱਲਦੀ ਹੈਗੀ, ਪਸ਼ੂਆਂ ਨੂੰ ਵੀ ਠੰਡ ਹੋ ਗਈ, ਆਉਂਦੀ ਜਾਂਦੀ ਠੰਡੀ ਮਾਰਦੀ ਹੈ ਸਾਰੇ ਪਾਸੇ ਨੂੰ। ਮੇਥੇ ਆਪਣੇ ਘਰੇ ਹੱਥ ਪੈਂਦਾ ਜਿਹਾ ਹੋ ਗਿਆ, ਐਂ ਮੁੱਸ ਮੱਸ ਜੇ ਲਵਾਂਗੇ। ਲਸਣ ਛਿੱਲਿਆ ਗਿਆ ਬਿੰਦ ਚ, ਆਪਾਂ ਇਹਦਾ ਹੁਣ ਕੂੜਾ ਕੱਢ ਲੈਣਾ, ਫਿਰ ਦਿਖਾਉਣੀ ਤੁਹਾਨੂੰ।
ਲੋ ਜੀ, ਡੇਢ ਵੱਜ ਗਿਆ, ਆਪਾਂ ਧਰ ਦਿਆਂਗੇ ਸਾਗ। ਇੱਧਰ ਪਾਣੀ ਰਿੱਝਣਾ ਧਰਿਆ ਹੋਇਆ। ਪਹਿਲਾਂ ਆਪਾਂ ਚੀਰ ਕੇ ਪਾਉਣਾ ਜੀ ਪਾਲਕ। ਚਲ ਦੁਬਾਰੇ ਕੱਟ ਦੇ ਫਿਰ ਉਹ ਨਾਲ ਹੀ ਨਾ
ਚੱਲ ਆਪੇ ਕੱਟ ਦੂਗੀ ਉਹ, ਚੱਲ।
ਇਹ ਡਿਲੀਟ ਕਰ ਦੇ, ਫਿਰ ਉਹ ਭੁੱਲ ਜਾਂਦੀ। ਲੋ ਜੀ, ਆਪਾਂ ਧਰਦੇ ਹਾਂ ਸਾਗ। ਪਹਿਲਾਂ ਆਪਾਂ ਚੀਰ ਕੇ ਪਾਵਾਂਗੇ ਪਾਲਕ, ਧਨੀਆ, ਉਦੋਂ ਬਾਅਦ ਆਪਾਂ ਹਨਾ ਮੇਥੇ ਉਥੋਂ ਹਜੇ ਗਿੱਲਾ ਸੀ, ਮੈਂ ਥੋੜਾ ਜਿਹਾ ਹੋਰ ਆਠਰ ਜਾਣ ਦੋ। ਡੇਢ ਵੱਜ ਗਿਆ, ਚਾਹ ਪੀ ਲਈ, ਭਾਂਡੇ ਮਾਂਜ ਤੇ ਚਾਹ ਵਾਲੇ, ਹਜੇ ਕੱਪੜੇ ਗਿੱਲੇ ਨੇਗੇ, ਫੇਰ ਲਾਹਾਂਗੇ। ਵਿੱਚ ਦੀ ਸਾਗ ਧਰਦਾ ਮੈਂ ਕਿਹਾ ਲਸਣ, ਪਿਆਜ਼ ਸਾਰਾ ਕੁਝ ਕੁੱਟ ਕੱਟ ਕੇ ਰੱਖਤਾ ਮੈਂ। ਸੁਖਮਨ ਹੋਰੀਆਂ ਲਾਈਆਂ ਨਾਲ ਲਸਣ ਤਾਂ ਆਪਣਾ ਹੀ ਤੇਲ ਲਾ ਕੇ ਧਰਤਾ ਸੀਗਾ, ਛਿੱਲਿਆ ਗਿਆ। ਉਹਦੇ ਚੋਂ ਫਿਰ ਸੰਡ ਕੇ ਉਹਨੂੰ ਸਮਾਰ ਕੇ ਲਸਣ ਵੀ ਚੀਰਤਾ, ਤੜਕੇ ਵਾਲਾ ਅੱਡ ਚੀਰਤਾ, ਵਿੱਚ ਪਾਉਣ ਵਾਲਾ ਅੱਡ ਚੀਰਤਾ। ਤੇ ਪਹਿਲਾਂ ਆਪਾਂ ਪਾਵਾਂਗੇ ਪਾਲਕ, ਹੂੰ ਫਿਰ ਆਪਾਂ ਮਸ਼ੀਨ ਵੀ ਹੈਗੇ, ਮੈਂ ਮਸ਼ੀਨ ਵਾਲੇ ਤੇ ਮੈਨੂੰ ਵਧੀਆ ਨਹੀਂ ਲੱਗਦਾ। ਐਂ ਚੀਰ ਕੇ ਪਾਉਂ ਕੱਚਾ ਕੱਚਾ ਪਾਲਕ ਭਲਾਂ ਦੀ, ਇਹ ਤਾਂ ਮੈਂ ਐਂ ਪਾ ਦਾਂ ਤਾਂ ਵੀ ਘੁਲ ਜਾਂਦਾ। ਮੈਂ ਕਿਹਾ ਚੱਲ ਚੀਰਦਾ ਨਹੀਂ, ਫਿਰ ਉਹ ਤੋਂ ਬਾਅਦ ਚੀਰਾਂਗੇ। ਸੋਹਣਾ ਸੋਹਣਾ ਸਾਗ ਹੈਗਾ, ਭਲਾ ਹੀ ਸੋਹਣਾ ਤੋੜੀਏ ਦਾ ਗਾ, ਤੋੜੀਏ ਦਾ ਸਾਗ ਹੈਗਾ। ਡੇਢ ਵੱਜ ਗਿਆ, ਦੋ ਵਜੇ ਨੂੰ ਚੀਰ ਕੇ ਸਾਰਾ ਵਿੱਚ ਪਾ ਦੂੰਗੀ। ਮੈਂ ਚੋਣ ਹੁੰਦੀ ਧਾਰਾਂ ਸਵਾ ਕੁ ਚਾਰ ਵਜੇ, ਉਦੋਂ ਨੂੰ ਘੋਟ ਦੂੰਗੀ। ਅੱਗ ਬਹੁਤ ਤੇਜ਼ ਤੇਜ਼ ਅੱਗ ਕਰਕੇ ਬਿੰਦ ਚ ਰਿੱਝ ਜੂ, ਇਹ ਤਾਂ ਪਾਲਕ ਵਰਗਾ ਹੀ ਹੈ ਸਾਗ, ਕੱਚਾ ਕੱਚਾ ਬਿੰਦ ਚ ਰਿੱਝ ਜੂਗਾ। ਸਰਦਾਰ ਜੀ ਨਾ ਤੋੜ ਕੇ ਲਿਆਏ ਨੇ, ਕਹਿੰਦੇ ਮੈਂ ਤਾਂ ਐਂ ਤੋੜ ਲਿਆ। ਬੁੜੀਆਂ ਤਾਂ ਸੋਹਣੀਆਂ ਸੋਹਣੀਆਂ ਗੰਦਲਾਂ ਹਾਂ ਦੇਖ ਕੇ ਤੋੜ ਲੈਂਦੀਆਂ ਨੇ, ਤੇ ਸਰਦਾਰ ਜੀ ਤਾਂ ਫਿਰ ਐਂ ਤੋੜਦੇ। ਮੈਂ ਕਿਹਾ ਕਿਵੇਂ ਤੋੜਿਆ ਤੀ? ਮੈਂ ਕਿਹਾ ਤਾਂ ਦੋ ਮਿੰਟਾਂ 'ਚ ਹੀ ਆ ਗਏ। ਕਹਿੰਦਾ ਮੈਂ ਐਂ ਤੋੜਿਆ ਤੀ। ਬਾਹਲੀ ਹਾਸੀ ਕਢਾਉਂਦੇ ਨੇ। ਹੁਣ ਉਧਰਲੇ ਖੇਤ, ਜਿਹੜੇ ਖੇਤ ਕੱਲ ਬੀਜੀ ਹੈ ਜੀਰੀ, ਉਹ ਖੇਤ ਪਹਿਲਾਂ ਤਾਂ ਵੱਟਾਂ ਪਾ ਕੇ ਆਏ ਨੇ, ਹੁਣ ਹਾਂ ਖੂੰਜੇ ਗੁੱਡਦੇ ਨੇ, ਨਾ ਸਪਰੇਅ ਕਰਦੇ ਨੇ।
ਫਿਰ ਆਥਣੇ ਇੱਧਰ ਅੱਗ ਲਾਉਣਗੇ ਕੱਲ ਨੂੰ, ਫਿਰ ਇੱਧਰ ਚਾਰ ਕਿੱਲੇ ਰਹਿ ਗਏ ਬੀਜਣ ਵਾਲੇ। ਤਕਰੀਬਨ ਹੁਣ ਆਪਣੇ ਸਾਰਾ ਕੰਮ ਨਿਬੜ ਜੂ ਕੱਲ ਨੂੰ ਕਣਕ ਦਾ, ਵਾਹਿਗੁਰੂ ਸੁੱਖ ਰੱਖੇ ਮੀਂਹ ਕਣੀ ਤੋਂ। ਬਹੁਤ ਥਾਵੇਂ ਹਨਾ ਮੀਂਹ ਨੇ ਕੰਮ ਖੜਾਤਾ, ਤੇ ਬਹੁਤ ਥਾਵੇਂ ਮੀਂਹ ਨੇ ਕੰਮ ਖੜਾਤਾ। ਇੱਧਰਲੀ ਹਵਾ ਚੱਲਦੀ ਹੈ, ਧੂਏ ਨੇ ਅੱਖਾਂ ਭੰਨਤੀਆਂ, ਇੰਨੀ ਅੱਗ ਮੱਚੀ ਜਾਂਦੀਆਂ ਨੇ। ਹੋਰ ਮਣ ਕੀ ਕਰਾਂ, ਸਾਗ ਚੀਰਨ ਦੁੱਬਰ ਕਰਤਾ ਮੈਂ ਤੇ ਧੂਏ ਨੇ। ਸੁਖਮਨ
ਪਰਾਂ ਵਾਲੇ ਪਾਸੇ ਬਹਿ ਜਾਓ।
ਹਾਂ, ਇੱਧਰ ਨੂੰ ਪਾਸੇ ਨਾ ਬੈਠਾ, ਇੱਧਰ ਧੂੰਆਂ ਆਉਂਦਾ ਹਨਾ। ਮੈਂ ਤਾਂ ਆਪਦਾ ਸਾਰਾ ਸਮਾਨ ਟਿੰਡ ਫੌੜੀ ਲੈ ਕੇ ਬੈਠੀ ਸੀ ਨੇ, ਅੱਗ ਮੱਚੀ ਜਾਂਦੀ, ਹਵਾ ਇੱਧਰਲੀ ਇੱਧਰਲੀ ਹਵਾ ਹੈਗੀ। ਮੈਨੂੰ ਆਏ ਤੀ ਮੈਂ ਕਿਹਾ ਇੱਧਰਲੇ ਪਾਸੇ ਪੈ ਕੇ ਨਾਲ ਦੀ ਨਾਲ ਹਨਾ, ਜਦੋਂ ਪਾਣੀ ਰਿੱਝਣ ਲੱਗ ਗਿਆ ਨਾਲ ਦੀ ਨਾਲ ਮੈਂ ਸਾਗ ਪਾ ਦੂੰ। ਹੁਣ ਸਾਗ ਤਾਂ ਬਰੀਕ ਚੀਰਾਂਗੇ ਆਪਾਂ, ਪਾਲਕ ਤਾਂ ਮੈਂ। ਹਵਾ ਬਹੁਤ ਚੱਲਦੀ ਹੈ, ਦੇਖਦੀ ਆ ਚੀਰ ਚੀਰ ਕੇ ਫਿਰ ਨਹੀਂ ਮੈਨੂੰ ਪਰਾਂ ਹੋਣਾ ਪਊਗਾ। ਕੰਮ ਆਪਾਂ ਨੂੰ ਹਨਾ ਸਾਰੇ ਆਉਣੇ ਚਾਹੀਦੇ ਨੇਗੇ। ਜਿਹੜਾ ਆਪਾਂ ਮਸ਼ੀਨ ਨਾਲ ਸਾਗ ਚੀਰਦੇ ਨਾ, ਪਾਣੀ ਜਿਹਾ ਨਿਕਲ ਜਾਂਦਾ, ਫਿਰ ਉਹ ਓਨਾ ਸਵਾਦ ਨਹੀਂ ਬਣਦਾ। ਅੱਜ ਤੱਕ ਤਾਂ ਕੋਈ ਛੱਡਿਆ ਨਹੀਂ ਕੰਮ। ਵੱਡੀ ਗਲਤੀ ਜਿਹੜੀ ਕੱਟਾ ਚੁੰਗਣ ਲੱਗ ਗਿਆ, ਚੱਲ ਬਾਅਦ ਚ ਰਹੂਗਾ ਇਹ ਸਾਗ, ਫਿਰ ਮਿਲਦੇ ਆਂਗੇ। ਧੂਏ ਨੇ ਲਵਾ ਤੇ ਅੱਡਾ ਇੱਧਰਲੇ ਪਾਸੇ ਤੋਂ ਧੂੰਆਂ ਆਉਂਦਾ, ਫਿਰ ਮੈਂ ਹੁਣ ਇੱਧਰਲੇ ਪਾਸੇ ਬੈਠੀ ਆਂਗੀ। ਲੋ ਜੀ, ਸਾਗ ਆਪਣਾ ਹੈਗਾ ਜਿਹੜਾ ਥੋੜਾ ਜਿਹਾ ਹੀ ਹੈਗਾ, ਦਿਖਾਈ ਸੁਖਮਨ, ਹਜੇ ਚੋਂ ਘਟੂਗਾ ਹੋਰ ਵੀ ਰਿੱਝ ਕੇ। ਤੇ ਆਪਾਂ ਇਹਦੇ ਵਿੱਚ ਸਮਾਨ ਪਾਵਾਂਗੇ, ਇੱਕ ਚਮਚਾ ਪਾਵਾਂਗੇ ਹਲਦੀ ਦਾ, ਕਿਉਂਕਿ ਇਹਦੇ ਨਾਲ ਤੇਜ਼ਾਬ ਨਹੀਂ ਬਣਦਾ ਹਨਾ। ਲੂਣ ਪਾ ਤੇ ਢਾਈ ਚਮਚੇ। ਇਹਦੇ ਵਿੱਚ ਲਸਣ, ਅਦਰਕ, ਪਿਆਜ਼, ਹਰੀ ਮਿਰਚ ਗ੍ਰਾਈਂਡ ਕਰੀ ਹੋਈ ਹੈ। ਇਹ ਤਾਂ ਲਸਣ ਪਾ ਕੇ ਬਣਦਾ। ਤੇ ਹੁਣ ਰਹਿ ਗਈ ਮਿਰਚ।
ਸਾਡੇ ਮਿਰਚਾਂ ਮੁੱਕੀਆਂ ਪਈਆਂ, ਮਾਸੀ ਤੋਂ ਲਿਆਈਆਂ। ਆਹ ਪਈ ਚ ਪਾ ਲਾਂਗੇ। ਸਾਡੇ ਪਿਹਾਈਆਂ ਹੋਈਆਂ ਤੀ, ਮੈਂ ਤਾਂ ਭੁਲੇਖੇ 'ਚ ਹੀ ਰਹਿ ਗਈ। ਮੈਂ ਕਿਹਾ ਲੈ ਉਹ 'ਚ ਪਈਆਂ ਨੇਗੀਆਂ ਹਨਾ ਸੌਦੇ ਵਾਲੀ ਬਾਲਟੀ 'ਚ। ਮੈਂ ਕਿਹਾ ਮੈਂ ਡੱਬਾ ਭਰ ਲੂੰਗੀ, ਜਦੋਂ ਉਹ 'ਚ ਦੇਖਿਆ ਹੈ ਨਾ। ਮਾਸੀ ਤੋਂ ਲਿਆਈਆਂ ਕੌਲੀ ਮਿਰਚਾਂ ਦੀ। ਲਓ ਜੀ, ਮੈਨੂੰ ਸਾਰਿਆਂ ਨੂੰ ਲਿਆ ਲਾਂਗੇ। ਗੁਰਮੁਖ ਸੁਖਮਣੀ ਦਾ ਡੋਈ ਫੜਾ। ਅਸੀਂ ਜਾਣੇ ਥੋੜਿਆਂਗੇ ਬਸ, ਸਾਨੂੰ ਇੰਨਾ ਕੁ ਸਾਗ ਨਹੀਂ ਮੁੱਕਦਾ ਹੈਗਾ। ਮਾਸੀ ਤੇ ਪਿਆ ਹਜੇ, ਇਹਨੇ ਧਾਰ ਰੱਖਿਆ ਹੈਗਾ। ਹੁਣ ਰਿੱਝ ਜਾਣਾ, ਇਹ ਤਾਂ ਕਿਹੜਾ ਬਾਲਾ ਗਾ। ਕਿੱਧਰ ਭੱਗ ਗਏ ਤੇਰੇ ਡੈਡੀ?
ਪਤਾ ਨਹੀਂ ਮੈਨੂੰ ਤਾਂ।
ਮੈਂ ਸਾਰਾ ਵੀ ਟਾਈਮ ਹੋ ਗਿਆ ਕੱਖਾਂ ਤੇ ਬੰਨ੍ਹਣ ਦਾ, ਢਾਈ ਵੱਜ ਗਏ।
ਹੂੰ। ਆ ਗਈ।
ਲੋ ਜੀ, ਹੁਣ ਢੱਕਦਾ ਨੇ, ਸਮਾਨ ਰਲਾਤਾ ਵਿੱਚ ਡੋਈ ਨਾਲ। ਕੜਸੀ ਛੋਟੀ ਸੀ, ਮੈਂ ਤਾਂ ਕਰਕੇ ਡੋਈ ਨਾਲ ਰਲਾਤਾ। ਹੁਣ ਇੱਧਰਲੇ ਪਾਸੇ ਬੈਠਣਾ ਪਊ, ਅੱਜ ਹਵਾ ਚੱਲਦੀ ਹੈ ਇੱਧਰਲੀ। ਅੱਗ ਮੱਚੀ ਜਾਂਦੀ ਹੈ ਬਸ। ਧਾਰਾਂ ਪੈ ਤੋਂ ਚੋਣ ਤੋਂ ਪਹਿਲਾਂ ਹੀ ਰਿੱਝ ਜੂ, ਕਿਹੜਾ ਬਾਹਲਾ ਗਾ ਇਹ। ਆ ਫੜਾਈ, ਚਲ ਬਸ। ਲੋ ਜੀ, ਆਪਾਂ ਆਲਣ ਪਾਉਣੇ ਆਂਗੇ ਹੁਣ। ਸਾਗ ਆਪਣਾ ਰਿੱਝ ਚੁੱਕਿਆ, ਕਿਉਂਕਿ ਥੋੜਾ ਸੀਗਾ ਨਾ, ਛੇਤੀ ਰਿੱਝ ਗਿਆ।
ਬਣ ਗਿਆ ਸਾਗ?
ਹੂੰ, ਆਲਣ ਪਾ ਲਵਾਂ ਥੋੜਾ ਥੋੜਾ ਕਰਕੇ, ਤਾਂ ਹੀ ਆਲਣ ਮੈਂ ਸੁੱਕਾ ਪਾਇਆਗਾ, ਥੋੜਾ ਜਿਹਾ ਪਤਲਾ ਸੀ।
ਮੈਨੂੰ ਤਾਂ ਨਹੀਂ ਥੋੜਾ ਜਿਹਾ।
ਕੜਛੀ ਨਾਲ ਧਰਨਾ ਪਊਗਾ ਜੀ, ਮੇਰਾ ਹੱਥ ਨਹੀਂ ਵਿਹਲਾ, ਥੱਲੇ ਹੱਥ ਮੱਚਣਾ।
ਆ ਪਈ ਆ ਕੜਛੀ।
ਆਹ ਸੀ ਹਟ ਜਾ, ਮੈਨੂੰ ਆਹ ਰਲਾ ਲਾਂਗੇ ਆਲਣ ਥੋੜਾ ਥੋੜਾ ਕਰਕੇ ਦੋ ਤਿੰਨ ਵਾਰਾਂ ਚ ਪਾ ਦੇ। ਰੋਟੀ ਤੇ ਧਰ ਕੇ ਬਹੁਤ ਸਵਾਦ ਲੱਗਦਾ। ਹਟ ਜਾ, ਰਲਤਾ ਜਾਣ ਦੋ। ਮੱਕੀ ਮੱਕੀ ਦੇ ਆਟੇ ਦਾ ਪਾਇਆ ਆਪਾਂ ਨੇ, ਛਿੱਟੇ ਪੈਂਦੇ।
ਆਲੂਆਂ ਦਾ ਆਟਾ ਲਿਆਂਦਾ ਪਿਆ ਇੱਕ।
ਆਲੂਆਂ ਦਾ ਤਾਂ ਕੋਈ ਨਹੀਂ, ਮੱਕੀ ਦਾ ਆਟਾ।
ਆਲੂਆਂ ਦਾ ਆਟਾ, ਆਲੂਆਂ ਦਾ ਵੀ ਲਿਆਂਦਾ ਪਿਆ, ਉਹਦਾ ਪਾ ਲੈ।
ਆਲੂਆਂ ਦਾ ਆਲੂਆਂ ਦਾ ਕਿਤੇ ਆਟਾ ਹੁੰਦਾ? ਸੁਖਮਣਾ ਕੱਟ ਫੜਾਈ ਕੜਛੀ।
ਹੁੰਦਾ ਹੈ।
ਦੇਖੋ ਕਿੰਨਾ ਸੋਹਣਾ ਹੋ ਗਿਆ। ਤੁਹਾਨੂੰ ਕੜਛੀ ਤੇ ਧਰ ਕੇ ਦਿਖਾਉਂਗੀ, ਫਿਰ ਆਪਾਂ ਤੜਕਾ ਲਾ ਲਾਂਗੇ ਇਹਨੂੰ। ਆਪਾਂ ਤੇ ਇਹ ਤਿੰਨ ਦੋ ਦਿਨ ਮੁੱਕਦਾ। ਬਾਹਲਾ ਬੇਹਾ ਵੀ ਨਹੀਂ ਖਾਣਾ ਚਾਹੀਦਾ ਸਾਗ।
ਲੋ ਜੀ, ਦੋ ਘੰਟਿਆਂ ਸਾਗ ਬਣ ਗਿਆ, ਥੋੜਾ ਕਰਕੇ ਬਿੰਦ ਚ ਰਿੱਝ ਗਿਆ। ਫਿਰ ਬਾਹਲਾ ਬੇਹਾ ਜਿਹਾ ਖਾਧਾ ਨਹੀਂ ਜਾਂਦਾ, ਜੀ ਜਾ ਲੈ ਜਾਂਦਾ ਬਾਹਲੇ ਸਾਗ ਤੋਂ। ਲੋ ਜੀ, ਹੁਣ ਆਪਣਾ ਆਲਣ ਰਿੱਝ ਜੂ, ਆਪਾਂ ਲਾ ਲਾਂਗੇ ਤੜਕਾ। ਮੁੜ ਕੇ ਹਨਾ, ਲੋ ਜੀ, ਮੁੜ ਕੇ ਆਪਾਂ ਤੋਂ ਵੀਡੀਓ ਨਹੀਂ ਬਣੀ ਹੈਗੀ, ਕਿਉਂਕਿ ਧਾਰਾਂ ਟਾਈਮ ਹੋ ਗਿਆ, ਪਾਣੀ ਦਾ ਟਾਈਮ ਹੋ ਗਿਆ ਹਨਾ, ਕੰਮਾਂ ਦਾ ਟਾਈਮ ਹੋ ਗਿਆ। ਤੇ ਹੁਣ ਆਈਆਂ ਉਧਰੋਂ ਮਾਲ ਪਸ਼ੂ ਕੰਨਿਓ ਵਿਹਲੀ ਹੋ ਕੇ ਦੀ ਰੋਟੀ ਪ੍ਰਸਾਦਾ ਪਾਣੀ ਛਕ ਲਾਵਾਂਗੇ ਆਪਾਂ ਹੁਣ। ਚਿਮਟਾ ਇੱਧਰ ਰਹਿ ਗਿਆ ਗੁਰਨੇ ਆਪੇ। ਮੈਂ ਤੇ ਸਰਦਾਰ ਜੀ ਖਾਵਾਂਗੇ ਜੀ ਮੱਕੀ ਦੀ ਰੋਟੀ, ਸੁਖਮਨ ਹੋਰੀਆਂ ਖਾਣਗੀਆਂ ਕਣਕ ਦੇ ਆਟੇ ਦੀ ਰੋਟੀ। ਸੋ ਗੁਰਮਨ ਦੁੱਧ ਕੋਲ ਖੜ ਜਾ, ਆਉਣ ਵਾਲੀ ਹੋ ਤੂੰ। ਤੇ ਗੁਰਮਨ ਖੜੀ ਆ ਦੁੱਧ ਕੋਲੇ।
ਆਹ ਦਵਾਈ ਲਿਆਤੀ, ਹੁਣ ਕਿਵੇਂ ਪੈਏਗੀ? ਕੱਲ ਤੋਂ ਸ਼ੁਰੂ ਕਰ ਦੀ
ਦਵਾਈ ਮੈਂ ਉਹ ਲੇਟੀ ਚ ਪਾਈ ਸੀ।
ਹੁਣ।
ਹਾਂ, ਉਹ ਤਾਂ ਪੀਤੀ ਨਹੀਂ ਅੱਜ, ਕੱਖ ਜੇ ਵੀ ਘੱਟ ਹੀ ਖਾਦੇ ਨੇ, ਉਹ ਡਾਕਟਰ ਆਇਆ ਨਹੀਂ ਹੈਗਾ। ਹੁਣ ਫੋਨ ਕਰਕੇ ਤਾਂ ਪੁੱਛ ਲੈ।
ਅੱਛਾ, ਉਹ ਪਾਣੀ ਚ ਪੀਂਦੀ ਨਹੀਂ।
ਤੇ ਮੈਂ ਤਾਂ ਲੇਟੀ ਚ ਪਾ ਕੇ ਉਹਦੇ ਮੂਹਰੇ ਧਰਿਆ ਹੀ, ਮਹਾਰਾਤ ਨੂੰ ਜੇ ਭੁੱਖ ਲੱਗੀ ਖਾਣੀ ਹੋਊ ਖਾ ਲੂ, ਨਹੀਂ ਫਿਰ ਤੜਕੇ ਪਈ ਆ, ਦੇਖੀ ਜਾਊ ਕੀ ਬਣੂਗਾ। ਸੌ ਗ੍ਰਾਮ ਪਾ ਕੇ ਧਰਿਆ ਹੀ ਉਹਦੇ ਚ ਲੇਟੀ ਚ। ਲੋ ਜੀ, ਸਰਦਾਰ ਜੀ ਵੀ ਹੁਣ ਆਏ ਨੇ ਸਰੋਂ ਵਾਲਾ ਵਾਹਣ ਵਾਹ ਕੇ। ਸਵੇਰੇ ਆਪਣੀ ਬਿਜਾਈ ਸਾਰੀ ਹੋ ਜੂ, ਚਾਰ ਕਿੱਲੇ ਰਹਿ ਗਏ ਨੇ ਸਰੋਂ।
ਸਵੇਰੇ ਨਹੀਂ ਹਜੇ ਬੀਜਦੇ।
ਹਾਂ,
ਮੈਂ ਤਾਂ ਕੱਲ ਨੂੰ ਤਿਆਰ ਹੀ ਹੋਊਗਾ ਕਿ ਪਰਸੋਂ ਨੂੰ ਬੀਜਾਂਗੇ।
ਅੱਛਾ, ਵਾਹ ਕੇ ਬੀਜੋਗੇ ਇਹ?
ਹੋਰ ਹੁਣ ਬਾਹੀ ਤਾਂ ਕਮੀਆਂ ਦਾ।
ਅੱਛਾ, ਵਾਹ ਕੇ ਬੀਜਣਗੇ, ਠੀਕ ਆ। ਪਰਸੋਂ ਨੂੰ ਚ ਨਿਬੜ ਜੂ ਆਪਣੇ, ਪਰਸੋਂ ਨੂੰ ਸ਼ਨੀਵਾਰ ਆ, ਚੱਲ ਐਤਵਾਰ ਨੂੰ ਭੋਗ ਤੇ ਜਾਣ ਵੇਲੇ ਨੂੰ ਹਨਾ ਆਪਣਾ ਕੰਮ ਨਿਬੜ ਜੂਗਾ। ਸਰਦਾਰ ਜੀ ਆ ਗਏ, ਕਿਉਂਕਿ ਹੁਣ ਦੁੱਧ ਪਾਉਣ ਗਏ ਨੇ। ਦੁੱਧ ਵਾਲੀ ਡੈਰੀ ਪਹਿਲਾਂ ਸਾਡੇ ਨੇੜੇ ਸੀ, ਹੁਣ ਕੱਲ ਦੀ ਉਹਨਾਂ ਨੇ ਘਰੇ ਕਰ ਲਈ ਹੈਗੀ ਦੋਜੀਆਂ ਨੇ ਡੈਰੀ ਹਨਾ, ਤੇ ਹੁਣ ਥੋੜੀ ਜਿਹੀ ਦੂਰ ਪੈਂਦਾ ਘਰ, ਖੇਤਾਂ 'ਚ ਉਹਨਾਂ ਦਾ। ਫਿਰ ਹੁਣ ਮੋਟਰਸਾਈਕਲ ਤੇ ਪਾ ਕੇ ਜਾਂ ਸਕੂਟਰੀ ਤੇ ਪਾ ਕੇ ਆਉਣਗੇ ਦੁੱਧ। ਤੇ ਤਾਂ ਹੀ ਫਿਰ ਮੈਨੂੰ ਆਇਆ ਹੁੰਦਾ ਵੀ ਚੱਲ ਮੈਂ ਸਾਰਾ ਕੰਮ ਨਿਬੇੜ ਕੇ ਰੋਟੀ ਲੱਗੂੰਗੀ, ਵੀ ਚਲ ਰੋਟੀ ਰੋਟੀ ਰਹਿ ਜਾਂਦੀ ਹੈ ਹਨਾ, ਰੋਟੀ ਲਾ ਕੇ ਖਾ ਕੇ ਫਿਰ ਸਾਰਾ ਨਾ ਕੰਮ ਨਿਬੜ ਜਾਂਦੇ, ਗਰਮ ਗਰਮ ਖਾ ਲਾਂਦੇ ਵੀ। ਇਹ ਇਹ ਖਾਂਦੀਆਂ ਨੇ ਜੀ ਹੁਣ ਰੋਟੀ, ਤੇ ਇਹਨਾਂ ਦੇ ਰੋਟੀ ਖਾਂਦੇ ਖਾਂਦੇ ਇਹਨਾਂ ਦੇ ਡੈਡੀ ਆ ਜਾਣਗੇ, ਉਹ ਖਾ ਲੈਣਗੇ ਤੇ ਠੰਡੀ ਹੋ ਜੂਗੀ। ਆਪਾਂ ਕਰ ਦਿਆਂਗੇ ਵੀਡੀਓ the and. ਸਾਗ ਬਹੁਤ ਹੀ ਸਵਾਦ ਬਣਿਆਗਾ, ਤੜਕ ਲਿਆ ਆਪਾਂ ਨੇ। ਤੇ ਵਾਹਿਗੁਰੂ ਸਾਰੇ ਪਦਾਰਥ ਦੇਵੇ ਹਨਾ, ਸਭ ਦਾ ਢਿੱਡ ਭਰੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਆਪਣਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।